ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਵੀਡੀਓ ਕਰ ਦਿਓ ਚੱਲਦੇ ਚੱਲਦੇ ਸ਼ੇਅਰ। ਜੀ ਪ੍ਰਜੋਤ ਸਿੰਘ
ਇਸ ਦਾ ਜਵਾਬ ਹੈ ਜੀ, ਗੁਰੂ ਅਰਜਨ ਸਾਹਿਬ ਜੀ ਦੇ ਪਿਤਾ ਜੀ ਦਾ ਨਾਮ ਸੀ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਜੀ।
ਗੁਰੂ ਰਾਮਦਾਸ ਸਾਹਿਬ ਜੀ। ਤੇ ਆਵਾਜ਼ ਦੱਸ ਦਿਓ ਭਾਈ ਕਮੈਂਟ ਕਰਕੇ ਕਿ ਸਹੀ ਆ ਰਹੀ ਹੈ, ਤੇ ਪ੍ਰਜੋਤ ਸਿੰਘ ਥੋੜਾ ਜਿਹਾ ਉੱਚਾ ਬੋਲਿਓ, ਹੈ ਨਾ?
ਠੀਕ ਹੈ ਜੀ।
ਅਗਲਾ ਸਵਾਲ ਹੈ ਜੀ, ਤੁਸੀਂ ਕਿਹਾ ਜੀ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਜੀ।
ਹਾਂਜੀ।
ਹੁਣ ਮੈਨੂੰ ਇਹ ਦੱਸੋ ਕਿ ਗੁਰੂ ਰਾਮਦਾਸ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਤੇ ਜਿਹੜੇ ਵੀਰਾਂ ਭੈਣਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਕੁਝ ਵੀਰ ਭੈਣ ਕਹਿੰਦੇ ਹਨ ਕਿ ਤੁਸੀਂ ਜਵਾਬ ਜਲਦੀ ਦਿੰਦੇ ਹੋ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਵੀਡੀਓ ਨੂੰ ਪਾਉਜ਼ ਕਰਕੇ, ਯਾਨੀ ਕਿ ਰੋਕ ਕੇ ਵੀ ਜਵਾਬ ਦੇ ਸਕਦੇ ਹੋ। ਜੀ ਪ੍ਰਜੋਤ ਸਿੰਘ।
ਇਸ ਦਾ ਜਵਾਬ ਹੈ ਜੀ, ਗੁਰੂ ਰਾਮਦਾਸ ਸਾਹਿਬ ਜੀ ਦੇ ਪਿਤਾ ਜੀ ਦਾ ਨਾਮ ਸੀ ਸ੍ਰੀ ਹਰਦਾਸ ਜੀ।
ਹਰਦਾਸ ਜੀ। ਅਗਲਾ ਸਵਾਲ, ਹੁਣ ਮੈਨੂੰ ਇਹ ਦੱਸੋ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕਿੰਨੇ ਬੱਚੇ ਸਨ?
ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ
ਕਿੰਨੇ ਬੱਚੇ ਸਨ?
6 ਬੱਚੇ ਸਨ, 5 ਸੁਪੁੱਤਰ ਅਤੇ 1 ਸੁਪੁੱਤਰੀ।
ਪੰਜ ਸੁਪੁੱਤਰ ਅਤੇ ਇੱਕ ਸੁਪੁੱਤਰੀ। ਠੀਕ ਹੈ, ਚਲੋ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਅੱਜ ਰੈਂਡਮਲੀ ਸਵਾਲ ਪੁੱਛ ਰਿਹਾ, ਅੱਗੇ ਪਿੱਛੇ ਕਰਕੇ, ਲੜੀਵਾਰ ਨਹੀਂ, ਕਿ ਲੜੀਵਾਰ ਐ ਹੁੰਦਾ ਕਿ ਬਈ ਰੱਟਾ ਮਾਰਿਆ ਹੋਇਆ, ਤਾਂ ਮੈਂ ਰੈਂਡਮਲੀ ਪੁੱਛਾਂਗਾ।
ਠੀਕ ਹੈ।
ਠੀਕ ਹੈ, ਅਗਲਾ ਸਵਾਲ ਜੀ।
ਇਸ ਵੀਡੀਓ ਦੀ ਕੋਈ ਤਿਆਰੀ ਨਹੀਂ ਕੀਤੀ ਮੈਂ।
ਅੱਛਾ, ਤਿਆਰੀ ਕੋਈ ਨਹੀਂ ਹੈ, ਫਿਰ ਵੀ ਯਾਦ ਹੈ?
ਯਾਦ ਹੈ, ਕਿਉਂਕਿ ਮੈਨੂੰ ਟਾਈਮ ਹੋ ਗਿਆ ਕਾਫੀ ਇਹ ਸਵਾਲ।
ਕਾਫੀ ਟਾਈਮ ਹੋ ਗਿਆ ਇਹ ਸਵਾਲ ਜਵਾਬ ਕਰਦੇ ਹੋਏ। ਜਿਹੜਾ ਪੋਸਟਰ ਤਿਆਰ ਕਰ ਤੁਸੀਂ ਆਪ ਤਿਆਰ ਕਰਦੇ ਹੋ ਇਸ ਲਈ। ਓਕੇ, ਅਗਲਾ ਸਵਾਲ, ਗੁਰੂ ਅੰਗਦ ਸਾਹਿਬ ਜੀ ਦੇ ਕਿੰਨੇ ਬੱਚੇ ਸਨ?
ਗੁਰੂ ਅੰਗਦ ਸਾਹਿਬ ਜੀ?
ਹਾਂ, ਆਪਣੇ ਦੂਜੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਜੀ, ਉਹਨਾਂ ਦੇ ਕਿੰਨੇ ਬੱਚੇ ਸਨ?
ਉਹਨਾਂ ਦੇ 4 ਬੱਚੇ ਸਨ, 2 ਸੁਪੁੱਤਰ ਅਤੇ 2 ਸੁਪੁੱਤਰੀਆਂ।
ਦੋ ਸੁਪੁੱਤਰ ਅਤੇ ਦੋ ਸੁਪੁੱਤਰੀਆਂ। ਠੀਕ ਹੈ। ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਗੁਰੂ ਨਾਨਕ ਸਾਹਿਬ ਜੀ ਦੇ ਪਿਤਾ
ਜਿਹੜੇ ਵੀਰ ਭੈਣ ਦੇਖ ਰਹੇ ਨੇ ਵੀਡੀਓ, ਉਹ ਵੀ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਮੈਂ ਪਹਿਲੇ ਬੇਨਤੀ ਕਰ ਚੁੱਕਿਆ, ਜੇ ਲੱਗਦਾ ਕਿ ਅਸੀਂ ਜਵਾਬ ਜਲਦੀ ਦੇ ਰਹੇ ਹਾਂ ਤਾਂ ਤੁਸੀਂ ਵੀਡੀਓ ਨੂੰ ਰੋਕ ਕੇ ਵੀ ਜਵਾਬ ਦੇ ਸਕਦੇ ਹੋ। ਵੀਡੀਓ ਨੂੰ ਬੱਚਿਆਂ ਨਾਲ ਜ਼ਰੂਰ ਸਾਂਝਾ ਕਰੋ, ਕਿਉਂਕਿ ਇਹ ਜਿਹੜੇ ਸਵਾਲ ਜਵਾਬ ਨੇ ਪੇਪਰਾਂ ਵਿੱਚ ਵੀ ਆ ਸਕਦੇ ਹਨ। ਜੀ, ਗੁਰੂ ਨਾਨਕ ਸਾਹਿਬ ਜੀ ਦੇ ਪਿਤਾ।
ਜਵਾਬ ਹੈ ਜੀ, ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜੀ ਦਾ ਨਾਮ ਸੀ ਬਾਬਾ ਕਲਿਆਣ ਦਾਸ ਜੀ।
ਬਾਬਾ ਕਲਿਆਣ ਦਾਸ ਜੀ। ਕਿਤੇ ਕਿਤੇ ਆਪਾਂ ਇੱਕ ਹੋਰ ਨਾਮ ਵੀ ਪੜਨ ਨੂੰ ਮਿਲਦਾ ਸਾਨੂੰ, ਉਹ ਕਿਹੜਾ ਹੈ?
ਉਹ ਨਾਮ ਹੈ ਜੀ ਮਹਿਤਾ ਕਾਲੂ ਜੀ।
ਮਹਿਤਾ ਕਾਲੂ ਜੀ। ਇਹ ਐ ਹੋ ਸਕਦਾ ਜਿੰਨਾ ਕਿ ਮੇਰਾ ਬੁੱਧੀ ਮੰਡਲ ਕੰਮ ਕਰਦਾ ਕਿ ਉਹਨਾਂ ਦਾ ਪੂਰਾ ਨਾਮ ਹੋਵੇ ਮਹਿਤਾ ਕਲਿਆਣ ਦਾਸ ਜੀ, ਪਰ ਸ਼ਾਰਟ ਨੇਮ ਜਿਵੇਂ ਆਪਾਂ ਪਿੰਡ ਦੇ ਵਿੱਚ, ਆਪਾਂ ਘਰ ਦੇ ਵਿੱਚ ਹੋਇਆ ਨਾ, ਤਾਂ ਮਹਿਤਾ ਕਾਲੂ ਜੀ ਜਾਂ ਕਾਲੂ ਜੀ ਕਹਿੰਦੇ ਹੋਣ, ਹੋ ਸਕਦਾ ਇਸ ਤਰੀਕੇ ਨਾਲ। ਠੀਕ ਹੈ।
ਇਸ ਲਈ ਮੈਂ ਹੁਣ ਪੋਸਟਰਾਂ 'ਚ ਵੀ ਮਹਿਤਾ ਕਾਲੂ ਹੀ ਲਿਖਣ, ਕਲਿਆਣ ਦਾਸ ਜੀ,
ਮਹਿਤਾ ਕਲਿਆਣ ਤੇ ਬ੍ਰੈਕਟ 'ਚ ਮਹਿਤਾ ਕਾਲੂ ਜੀ। ਠੀਕ ਹੈ। ਅਗਲਾ ਸਵਾਲ ਜੀ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਗੁਰੂ ਅਮਰਦਾਸ ਸਾਹਿਬ ਜੀ ਦੇ?
ਜੀ ਜੀ।
ਉਹਨਾਂ ਦੇ ਪਿਤਾ ਜੀ ਦਾ ਨਾਮ ਸੀ ਤੇਜਭਾਨ ਜੀ।
ਤੇਜਭਾਨ ਜੀ। ਤੇ ਕਿਤੇ ਕਿਤੇ ਇੱਕ ਜਗ੍ਹਾ ਤੇਜਭਾਨ ਪੱਲਾ ਜੀ ਵੀ ਲਿਖਣ ਪੜਨ ਨੂੰ ਮਿਲਦਾ ਹੈ। ਠੀਕ ਹੈ, ਓਕੇ। ਅਗਲਾ ਸਵਾਲ ਜੀ, ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਸੱਤਵੇਂ ਪਾਤਸ਼ਾਹ ਗੁਰੂ
ਗੁਰੂ ਹਰਰਾਏ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਤੇ ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਵੀਡੀਓ ਕਰ ਦਿਓ ਚੱਲਦੇ ਚੱਲਦੇ ਸ਼ੇਅਰ। ਜੀ।
ਇਸ ਦਾ ਜਵਾਬ ਹੈ ਜੀ, ਗੁਰੂ ਹਰਰਾਏ ਸਾਹਿਬ ਜੀ ਦੇ ਪਿਤਾ ਜੀ ਦਾ ਨਾਮ ਸੀ ਬਾਬਾ ਗੁਰਦਿੱਤਾ ਜੀ।
ਬਾਬਾ ਗੁਰਦਿੱਤਾ ਜੀ। ਹੁਣ ਮੈਨੂੰ ਤੁਸੀਂ ਇਹ ਦੱਸੋ ਕਿ ਬਾਬਾ ਗੁਰਦਿੱਤਾ ਜੀ ਦੇ ਉਸ ਭਾਈ ਦਾ ਨਾਮ ਦੱਸਣਾ ਹੈ ਆਪ ਜੀ ਨੇ ਜੋ ਕਿ 10 ਗੁਰੂ ਸਾਹਿਬਾਨਾਂ ਵਿੱਚੋਂ ਇੱਕ ਸਨ।
ਬਾਬਾ ਗੁਰਦਿੱਤਾ ਜੀ ਦੇ ਉਸ ਭਾਈ ਦਾ ਨਾਮ ਦੱਸਣਾ ਹੈ ਜੋ ਕਿ 10 ਗੁਰੂ ਸਾਹਿਬਾਨਾਂ ਵਿੱਚੋਂ ਇੱਕ ਸਨ। ਜੀ।
ਇਸ ਦਾ ਜਵਾਬ ਹੈ ਜੀ, ਬਾਬਾ ਗੁਰਦਿੱਤਾ ਜੀ ਦਾ ਉਹ ਭਾਈ ਦਾ ਨਾਮ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ, ਠੀਕ ਹੈ। ਹੁਣ ਮੈਨੂੰ ਤੁਸੀਂ ਇਹ ਦੱਸੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਗੁਰੂ ਤੇਗ ਬਹਾਦਰ ਸਾਹਿਬ ਜੀ।
ਥੋੜਾ ਸਲੋ, ਕਮੈਂਟ ਵੀ ਆਉਣ ਦਿਆ ਕਰੋ ਨਾ। ਬਹੁਤ ਛੇਤੀ ਪ੍ਰਜੋਤ ਸਿੰਘ ਜੀ ਜਵਾਬ ਦੇ ਰਹੇ ਨੇ ਤੇ ਆਪ ਜੀ ਵੀਡੀਓ ਨੂੰ ਰੋਕ ਕੇ ਜਵਾਬ ਦੇ ਸਕਦੇ ਹੋ ਕਿ ਟਾਈਪ ਕਰਨ 'ਚ ਟਾਈਮ ਲੱਗ ਜਾਂਦਾ ਹੈ। ਜੀ, ਹੁਣ ਦੱਸੋ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਜੀ ਦਾ ਨਾਮ ਸੀ ਗੁਰੂ ਹਰਗੋਬਿੰਦ ਸਾਹਿਬ ਜੀ।
ਗੁਰੂ ਹਰਗੋਬਿੰਦ ਸਾਹਿਬ ਜੀ। ਅੱਛਾ, ਆਪ ਜੀ ਨੂੰ ਯਾਦ ਹੋਏਗਾ ਆਪਾਂ ਗਏ ਸੀ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ ਸੀਗਾ।
ਹਾਂਜੀ।
ਮੈਂ ਆਪ ਜੀ ਨੂੰ ਉਹ ਥਾਂ ਦਿਖਾਈ ਸੀਗੀ। ਕਿੱਥੇ ਹੈ ਉਹ ਸਥਾਨ?
ਉਹ ਸਥਾਨ ਹੈ ਜੀ ਦਿੱਲੀ ਦੇ ਵਿੱਚ।
ਦਿੱਲੀ ਦੇ ਵਿੱਚ। ਉਹ ਲੋਕੇਸ਼ਨ ਯਾਦ ਹੈ ਆਪ ਜੀ ਨੂੰ, ਲੋਕੇਸ਼ਨ ਕਿਹੜੀ ਸੀ ਉਹ?
ਉਹ ਚਾਂਦਨੀ ਚੌਂਕ।
ਚਾਂਦਨੀ ਚੌਕ, ਬਿਲਕੁਲ ਸਹੀ ਹੈ। ਦਿੱਲੀ ਦੇ ਚਾਂਦਨੀ ਚੌਕ 'ਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ ਸੀਗਾ। ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਗੁਰਦੁਆਰਾ ਸੀਸਗੰਜ ਸਾਹਿਬ।
ਸੀਸਗੰਜ।
ਅਗਲਾ ਸਵਾਲ ਹੈ ਜੀ।
ਹਾਂਜੀ।
ਗੁਰੂ ਗੋਬਿੰਦ ਸਿੰਘ ਜੀ, 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਨਾਲ ਕੀ ਰਿਸ਼ਤਾ ਸੀ? ਇਹ ਆਪ ਜੀ ਨੂੰ ਦੱਸਣਾ, ਐਕਸਪਲੇਨ ਬਾਅਦ ਚ ਕਰਿਓ, ਪਹਿਲੇ ਰਿਸ਼ਤਾ ਦੱਸਿਓ ਤੇ ਜਿਹੜੇ ਵੀਰਾਂ ਭੈਣਾਂ ਨੂੰ ਪਤਾ ਹੈ ਉਹ ਵੀ ਕਮੈਂਟ ਰਾਹੀਂ ਜਵਾਬ ਦੇ ਸਕਣ ਜੀ।
ਇਸ ਦਾ ਜਵਾਬ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਅਤੇ ਗੁਰੂ ਹਰਰਾਏ ਸਾਹਿਬ ਜੀ ਦਾ ਭਾਈ ਭਾਈ ਦਾ ਰਿਸ਼ਤਾ ਸੀ।
ਭਾਈ ਭਾਈ ਦਾ ਰਿਸ਼ਤਾ ਸੀ।
ਹਾਂਜੀ।
ਹੁਣ ਐਕਸਪਲੇਨ ਕਰੋ ਕਿ ਕਿਵੇਂ ਸੀਗਾ।
ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਦਾ ਨਾਮ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਗੁਰੂ ਹਰਰਾਏ ਸਾਹਿਬ ਜੀ ਦੇ ਪਿਤਾ ਜੀ ਦਾ ਨਾਮ ਸੀ ਬਾਬਾ ਗੁਰਦਿੱਤਾ ਜੀ।
ਬਾਬਾ ਗੁਰਦਿੱਤਾ ਜੀ, ਠੀਕ ਹੈ।
ਤੇ ਬਾਬਾ ਗੁਰਦਿੱਤਾ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਭਾਈ ਭਾਈ ਸਨ।
ਬਿਲਕੁਲ ਸਹੀ ਜਵਾਬ ਹੈ, ਤਾਂ ਇਸ ਕਰਕੇ ਉਹਨਾਂ ਦਾ ਵੀ ਭਾਈ ਭਾਈ ਦਾ ਰਿਸ਼ਤਾ ਹੋਇਆ।
ਹਾਂਜੀ।
ਠੀਕ ਹੈ, ਅਗਲਾ ਸਵਾਲ ਜੀ। ਹੁਣ ਆਪ ਜੀ ਮੈਨੂੰ ਇਹ ਦੱਸੋ, ਥੋੜਾ ਜਿਹਾ ਇਹ ਸਵਾਲ ਨਾ ਕੰਪਲਿਕੇਟਡ ਹੈ, ਸ਼ਾਇਦ ਆਪ ਜੀ ਸਮਝ ਨਾ ਪਾਓ ਜਾਂ ਮੈਂ ਸਮਝਾ ਨਾ ਪਾਵਾਂ ਜਾਂ ਥੋੜਾ ਜਿਹਾ ਉਲਝਣ ਤਾਣੀ ਹੋਵੇ।
ਠੀਕ ਹੈ।
ਉਹ ਤੁਸੀਂ ਕਹੋਗੇ ਇਹੋ ਜਿਹਾ ਕਿਹੜਾ ਸਵਾਲ ਹੈ। ਸਵਾਲ ਸਮਝੋ, ਉਸ ਗੁਰੂ ਸਾਹਿਬ ਜੀ ਦਾ ਨਾਮ ਦੱਸੋ ਜਿਨ੍ਹਾਂ ਨੇ ਆਪਣੇ ਦਾਦਾ ਜੀ ਨੂੰ ਗੁਰਗੱਦੀ ਦਿੱਤੀ।
ਦਾਦਾ ਜੀ ਨੂੰ?
ਹਾਂਜੀ, ਉਸ ਗੁਰੂ ਸਾਹਿਬ ਜੀ ਦਾ ਨਾਮ ਦੱਸਣਾ ਹੈ ਜਿਨ੍ਹਾਂ ਨੇ ਆਪਣੇ ਦਾਦਾ ਜੀ ਨੂੰ ਗੁਰਗੱਦੀ ਦਿੱਤੀ ਸੀ।
ਇਹ ਕਿਵੇਂ ਹੋ ਸਕਦਾ ਹੈ?
ਦੱਸੋ ਜੀ, ਇਹ ਤੁਸੀਂ ਦੱਸਣਾ ਜੀ।
ਹਾਂ, ਇਸ ਦਾ ਜਵਾਬ ਹੈ
ਰੁਕੋ, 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 ਦੇਖੋ ਸਮਝੋ, ਉਸ ਗੁਰੂ ਸਾਹਿਬ ਜੀ ਦਾ ਨਾਮ ਦੱਸਣਾ ਹੈ ਜਿਨ੍ਹਾਂ ਨੇ ਆਪਣੇ ਦਾਦਾ ਜੀ ਨੂੰ ਗੁਰਗੱਦੀ ਦਿੱਤੀ ਸੀ। ਜਿਨ੍ਹਾਂ ਨੂੰ ਪਤਾ ਬਈ ਕਮੈਂਟ ਬਾਕਸ ਵਿੱਚ ਹਨੇਰੀ ਲਿਆ ਦਿਓ। ਥੋੜਾ ਉਲਝਣ ਤਾਣੀ ਵਾਲਾ ਹੈ ਤੇ ਐਕਸਪਲੇਨ ਪ੍ਰਜੋਤ ਸਿੰਘ ਦੱਸਣਗੇ। ਪਹਿਲੇ ਜਵਾਬ ਦੱਸੋ, ਉਸ ਤੋਂ ਬਾਅਦ ਫਿਰ ਐਕਸਪਲੇਨ ਵੀ ਕਰਿਓ ਜੀ।
ਇਸ ਦਾ ਜਵਾਬ ਹੈ ਜੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ।
ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਤੇ ਫਿਰ ਉਹਨਾਂ ਦੇ ਦਾਦਾ ਜੀ ਕੌਣ ਹੋਏ?
ਗੁਰੂ ਤੇਗ ਬਹਾਦਰ ਸਾਹਿਬ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ, ਯਾਨੀ ਕਿ ਨੌਵੇਂ ਪਾਤਸ਼ਾਹ।
ਹਾਂਜੀ।
ਹੁਣ ਐਕਸਪਲੇਨ ਕਰੋ ਕਿਵੇਂ?
ਕਿਉਂਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪਿਤਾ ਸੀਗੇ ਗੁਰੂ ਹਰਰਾਏ ਸਾਹਿਬ ਜੀ।
ਗੁਰੂ ਹਰਰਾਏ ਸਾਹਿਬ ਜੀ।
ਤੇ ਗੁਰੂ ਹਰਰਾਏ ਸਾਹਿਬ ਜੀ ਦੇ ਪਿਤਾ ਬਾਬਾ ਗੁਰਦਿੱਤਾ ਜੀ ਸਨ।
ਬਾਬਾ ਗੁਰਦਿੱਤਾ ਜੀ।
ਤੇ ਬਾਬਾ ਗੁਰਦਿੱਤਾ ਜੀ ਦੇ ਭਾਈ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ।
ਤੋ ਜਿਹੜੇ ਆਪਣੇ ਮਤਲਬ ਕਿ ਉਹਨਾਂ ਦੇ ਦਾਦਾ ਜੀ, ਜੇ ਰੀਅਲ ਦਾਦਾ ਜੀ ਨੂੰ ਆਪਾਂ ਕਹਿ ਦਿੰਦੇ ਆ, ਉਹ ਤੋਂ ਲੱਗੇ ਬਾਬਾ ਗੁਰਦਿੱਤਾ ਜੀ, ਤੇ ਬਾਬਾ ਗੁਰਦਿੱਤਾ ਜੀ ਦੇ ਭਾਈ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ, ਤਾਂ ਫਿਰ ਉਹਨਾਂ ਨੂੰ ਵੀ ਦਾਦਾ ਜੀ ਕਿਹਾ ਜਾਏਗਾ।
ਹਾਂਜੀ।
ਠੀਕ ਹੈ, ਬਾਬਾ ਵਸੇ ਗ੍ਰਾਮ ਬਕਾਲੇ। ਆਖਰੀ ਹੁਣ ਤਿੰਨ ਸਵਾਲ ਮੇਰੇ ਕੋਲ ਰਹਿ ਗਏ ਜੀ।
ਠੀਕ ਹੈ ਜੀ।
ਆਖਰੀ ਤਿੰਨ ਸਵਾਲਾਂ ਵਿੱਚੋਂ ਮੇਰਾ ਤੀਸਰਾ ਸਵਾਲ ਹੈ।
ਠੀਕ ਹੈ ਜੀ।
ਉਹ ਇਹ ਕਿ ਆਪ ਜੀ ਮੈਨੂੰ ਇਹ ਦੱਸੋ ਕਿ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਗੁਰੂ ਗੋਬਿੰਦ ਸਿੰਘ ਜੀ ਨਾਲ ਕੀ ਰਿਸ਼ਤਾ ਸੀ?
ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਗੁਰੂ ਗੋਬਿੰਦ ਸਿੰਘ ਜੀ ਨਾਲ?
ਹਾਂ, ਇਹ ਦੱਸੋ।
ਇਹਦਾ ਜਵਾਬ ਹੈ ਜੀ ਚਾਚਾ ਅਤੇ ਭਤੀਜੇ ਦਾ।
ਚਾਚਾ ਅਤੇ ਭਤੀਜੇ ਦਾ ਰਿਸ਼ਤਾ। ਤਾਂ ਚਾਚਾ ਜੀ ਕੌਣ ਹੋਏ ਤੇ ਭਤੀਜਾ ਜੀ ਕੌਣ ਹੋਏ?
ਚਾਚਾ ਜੀ ਹੋਏ ਗੁਰੂ ਗੋਬਿੰਦ ਸਿੰਘ ਜੀ ਤੇ ਭਤੀਜਾ ਜੀ ਹੋਏ ਗੁਰੂ ਹਰਕ੍ਰਿਸ਼ਨ ਸਾਹਿਬ ਜੀ।
ਦੇਖ ਲਓ, ਅੱਠਵੇਂ ਪਾਤਸ਼ਾਹ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤੇ 10ਵੇਂ ਪਾਤਸ਼ਾਹ ਨੇ ਗੁਰੂ ਗੋਬਿੰਦ ਸਿੰਘ ਜੀ। ਲੇਕਿਨ ਗੁਰੂ ਗੋਬਿੰਦ ਸਿੰਘ ਜੀ, 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਰਿਸ਼ਤੇ ਦੇ ਵਿੱਚ ਚਾਚਾ ਹੀ ਲੱਗਦੇ ਸਨ।
ਹਾਂਜੀ।
ਠੀਕ ਹੈ, ਅਗਲਾ ਸਵਾਲ ਜੀ। ਉਸ ਗੁਰੂ ਸਾਹਿਬ ਜੀ ਦਾ ਨਾਮ ਦੱਸੋ ਜਿਨ੍ਹਾਂ ਦੇ ਪਿਤਾ ਜੀ ਵੀ ਗੁਰੂ, ਦਾਦਾ ਜੀ ਵੀ ਗੁਰੂ, ਪੁੱਤਰ ਵੀ ਗੁਰੂ, ਪੋਤਾ ਵੀ ਗੁਰੂ ਤੇ ਗਾਹਾਂ ਪੜਪੋਤਾ ਵੀ ਗੁਰੂ।
ਪਿਤਾ ਵੀ ਗੁਰੂ,
ਪਿਤਾ ਜੀ ਵੀ ਗੁਰੂ, ਦਾਦਾ ਜੀ ਵੀ ਗੁਰੂ, ਪੁੱਤਰ ਵੀ ਗੁਰੂ, ਪੋਤਾ ਵੀ ਗੁਰੂ ਤੇ ਪੜਪੋਤਾ ਵੀ ਗੁਰੂ, ਮਤਲਬ ਸਾਰੇ ਗੁਰੂ ਸਨ। ਉਸ ਗੁਰੂ ਸਾਹਿਬ ਨਾਮ ਦੱਸੋ ਜੀ। ਆਖਰੀ ਦੋ ਸਵਾਲ ਨੇ ਜੀ, ਇਹ ਸੈਕਿੰਡ ਲਾਸਟ ਸਵਾਲ ਹੈ ਆਪ ਜੀ ਦਾ।
ਇਹ ਕਨਫਿਊਜ਼ਨ।
ਹਾਂ, ਉਸ ਗੁਰੂ ਸਾਹਿਬ ਜੀ ਦਾ ਨਾਮ ਦੱਸਣਾ ਜੀ ਜਿਨ੍ਹਾਂ ਦੇ ਪਿਤਾ ਜੀ ਵੀ ਗੁਰੂ, ਦਾਦਾ ਜੀ ਵੀ ਗੁਰੂ, ਪੁੱਤਰ ਵੀ ਗੁਰੂ, ਪੋਤਾ ਵੀ ਗੁਰੂ ਤੇ ਗਾਹਾਂ ਪੜਪੋਤਾ ਵੀ ਗੁਰੂ।
ਦਾਦਾ ਜੀ ਵੀ, ਤੁਸੀਂ ਪੜਦਾਦਾ ਜੀ ਨਹੀਂ ਲੈਤਾ ਕਿਉਂਕਿ ਪੜਦਾਦਾ ਜੀ ਗੁਰੂ ਨਹੀਂ ਸੀ ਨਾ, ਤਾਂ ਕਰਕੇ।
ਪੜਦਾਦਾ ਜੀ ਗੁਰੂ ਨਹੀਂ ਸਨ।
ਫਿਰ
ਪਿਤਾ ਜੀ ਗੁਰੂ ਸਨ ਤੇ ਉਸ ਤੋਂ ਬਾਅਦ ਉਹਨਾਂ ਦੇ ਦਾਦਾ ਜੀ ਗੁਰੂ ਸਨ।
ਸਮਝ ਗਿਆ ਮੈਂ। ਇਸ ਦਾ ਜਵਾਬ ਹੈ ਜੀ ਗੁਰੂ ਹਰਗੋਬਿੰਦ ਸਾਹਿਬ ਜੀ।
ਗੁਰੂ ਹਰਗੋਬਿੰਦ ਸਾਹਿਬ ਜੀ।
ਹਾਂਜੀ।
ਕਿਵੇਂ, ਐਕਸਪਲੇਨ?
ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਿਤਾ ਗੁਰੂ ਅਰਜਨ ਸਾਹਿਬ ਜੀ, ਉਹ ਵੀ ਗੁਰੂ। ਗੁਰੂ ਹਰਕ੍ਰਿਸ਼ਨ ਸਾਹਿਬ, ਸੌਰੀ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਾਦਾ ਗੁਰੂ ਰਾਮਦਾਸ ਸਾਹਿਬ ਜੀ, ਤੇ ਉਹਨਾਂ ਦੇ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹ ਵੀ ਗੁਰੂ।
ਉਹ ਵੀ ਗੁਰੂ। ਉਹ ਵੀ ਗੁਰੂ।
ਤੇ ਉਹਨਾਂ ਦੇ ਪੋਤੇ ਗੁਰੂ ਹਰਰਾਏ ਸਾਹਿਬ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੋਨੋਂ।
ਨਹੀਂ, ਗੁਰੂ ਤੇਗ ਬਹਾਦਰ ਦੇ ਮੁੰਡੇ ਗੁਰੂ ਗੋਬਿੰਦ ਸਿੰਘ ਜੀ।
ਹਾਂਜੀ। ਪੋਤਾ ਵੀ ਗੁਰੂ ਤੇ ਪੜਪੋਤਾ ਵੀ ਗੁਰੂ।
ਨਹੀਂ, ਥੋੜਾ ਇੱਥੇ ਕਨਫਿਊਜ਼ ਕਰ ਰਹੇ ਹੋ ਤੁਸੀਂ। ਇੱਥੇ ਥੋੜਾ ਇਹਨੂੰ ਕਲੀਅਰ ਕਰੋ ਕਿ ਪਹਿਲੇ ਤਾਂ ਦੇਖੋ ਪੁੱਤਰ ਤੋਂ ਹੋ ਗਏ ਗੁਰੂ ਤੇਗ ਬਹਾਦਰ ਸਾਹਿਬ ਜੀ।
ਹਾਂਜੀ।
ਪੋਤੇ ਕੌਣ ਹੋਏ? ਪੁੱਤਰ ਤੋਂ ਹੋ ਗਏ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਹੋ ਗਏ ਗੁਰੂ ਤੇਗ ਬਹਾਦਰ ਸਾਹਿਬ ਜੀ।
ਹਾਂਜੀ।
ਪੋਤੇ ਕੌਣ ਹੋਏ?
ਪੋਤੇ ਹੋਏ ਗੁਰੂ ਗੋਬਿੰਦ ਸਿੰਘ ਜੀ।
ਹੋਰ?
ਤੇ ਪੜਪੋਤੇ ਹੋਏ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੇ ਪੰਜ ਪੁੱਤਰ ਸੀ ਤੇ ਉਹਨਾਂ ਦੇ ਵਿੱਚੋਂ ਇੱਕ ਸੀ ਬਾਬਾ ਗੁਰਦਿੱਤਾ ਜੀ। ਤੇ ਉਹਨਾਂ ਦੇ ਮਤਲਬ
ਇੱਥੇ ਤੁਸੀਂ ਉਲਝ ਰਹੇ ਹੋ, ਮੈਂ ਤੁਹਾਨੂੰ ਐਕਸਪਲੇਨ ਕਰਦਾ, ਥੋੜਾ ਸਮਝੋ ਇਸ ਗੱਲ ਨੂੰ।
ਮੈਂ ਐਕਸਪਲੇਨੇਸ਼ਨ ਦੇ ਵਿੱਚ ਥੋੜਾ ਘਟੀਆ।
<laughs> ਕਹਿੰਦੇ ਮੈਂ ਐਕਸਪਲੇਨ ਕਰਦੇ ਥੋੜਾ ਘਟੀਆ।
ਮੈਨੂੰ ਥੋੜੀ ਇਸ ਚੀਜ਼ ਦੀ ਆਦਤ ਨਹੀਂ ਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਦੇਖੋ, ਸਮਝੋ ਥੋੜਾ ਜਿਹਾ, ਬਿਲਕੁਲ ਰਿਲੈਕਸ ਹੋ ਕੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉਸ ਪੁੱਤਰ ਦਾ ਨਾਮ ਦੱਸੋ ਜੋ ਕਿ ਗੁਰੂ ਨੇ।
ਗੁਰੂ ਤੇਗ ਬਹਾਦਰ ਸਾਹਿਬ ਜੀ।
ਤੇ ਉਹਨਾਂ ਦੇ ਪੋਤੇ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤੇ ਜੋ ਕਿ ਗੁਰੂ ਨੇ?
ਗੁਰੂ ਗੋਬਿੰਦ ਸਿੰਘ ਜੀ।
ਇੱਕ ਹੋਰ ਨੇ।
ਗੁਰੂ ਹਰਰਾਏ ਸਾਹਿਬ ਜੀ।
ਹੁਣ ਦੱਸੋ ਪੜਪੋਤੇ ਕੌਣ ਨੇ?
ਗੁਰੂ ਹਰਕ੍ਰਿਸ਼ਨ ਸਾਹਿਬ ਜੀ।
ਹਾਂ, ਬਸ ਸਿੱਧਾ ਐਕਸਪਲੇਨ ਹੋ ਗਿਆ। ਪਹਿਲੇ ਤੁਸੀਂ ਬੋਲਣਾ ਹੈ ਕਿ ਉਹਨਾਂ ਦੇ ਪੁੱਤਰ ਗੁਰੂ ਨੇ, ਕੌਣ ਨੇ? ਗੁਰੂ ਤੇਗ ਬਹਾਦਰ ਸਾਹਿਬ ਜੀ। ਜੇ ਪੁੱਛਿਆ ਜਾਏ ਵੀ ਉਹਨਾਂ ਦੇ ਜਿਹੜੇ ਪੋਤੇ ਨੇ ਉਹ ਵੀ ਗੁਰੂ ਨੇ, ਉਹ ਕੌਣ ਨੇ, ਤਾਂ ਪਹਿਲਾਂ ਤੁਸੀਂ ਗੁਰੂ ਹਰਰਾਏ ਕਹਿਣਾ, ਫਿਰ ਗੁਰੂ ਗੋਬਿੰਦ ਸਿੰਘ ਕਹਿਣਾ, ਕਿਉਂਕਿ ਆਪਾਂ ਲੜੀਵਾਰ ਕੰਮ ਚੱਲ ਬੋਲਣਾ ਹੈ ਨਾ ਕਿ ਗੁਰੂ ਹਰਰਾਏ ਸਾਹਿਬ ਜੀ ਸੱਤਵੇਂ ਪਾਤਸ਼ਾਹ ਤੇ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੋਨੋਂ ਹੀ ਉਹਨਾਂ ਦੇ ਪੋਤੇ ਲੱਗਦੇ ਸਨ ਤੇ ਦੋਨੋਂ ਹੀ ਗੁਰੂ ਨੇ। <laughs> ਕੋਈ ਆਇਆ ਸੀਗਾ, ਕੋਈ ਗੱਲ ਨਹੀਂ। ਤੇ ਆਖਰੀ ਆਪਣਾ ਸੀਗਾ ਕਿ ਪੜਪੋਤੇ, ਹਨਾ, ਪੜਪੋਤੇ ਕੌਣ ਨੇ? ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਆਖਰੀ ਸਵਾਲ ਪ੍ਰਜੋਤ ਸਿੰਘ ਜੀ, ਔਰ ਇਹ ਤੁਹਾਨੂੰ ਥੋੜ੍ਹਾ ਜਿਹਾ ਉਲਝਾਏਗਾ ਕਿਉਂਕਿ ਇਹਦੀ ਤਿਆਰੀ ਤੁਸੀਂ ਬਹੁਤ ਲੰਮੇ ਸਮੇਂ ਤੋਂ ਨਹੀਂ ਕੀਤੀ।
ਅੱਛਾ ਜੀ।
ਠੀਕ ਹੈ, ਹੁਣੇ ਆਵਾਜ਼ ਬੰਦ ਹੋ ਗਈ।
ਫਿਰ ਤਾਂ ਔਖਾ ਹੋਊਗਾ।
ਖੈਰ, ਤੇ ਉਸ ਗੁਰਸਿੱਖ ਬੀਬੀ ਦਾ ਨਾਮ ਦੱਸੋ ਜਿਨ੍ਹਾਂ ਦੇ ਪਿਤਾ ਜੀ ਵੀ ਗੁਰੂ, ਦਾਦਾ ਜੀ ਵੀ ਗੁਰੂ, ਪੜਦਾਦਾ ਜੀ ਵੀ ਗੁਰੂ, ਹਾਂਜੀ, ਭਾਈ ਵੀ ਗੁਰੂ ਤੇ ਗਾਹਾਂ ਭਤੀਜਾ ਵੀ ਗੁਰੂ ਸੀ।
ਪੜਦਾਦਾ ਜੀ ਵੀ। ਇੰਨੇ ਗੁਰੂ ਰਿਸ਼ਤੇਦਾਰੀ 'ਚ?
ਹਾਂਜੀ, ਉਸ ਗੁਰਸਿੱਖ ਬੀਬੀ ਦਾ ਨਾਮ ਦੱਸੋ ਜੀ ਜਿਨ੍ਹਾਂ ਦੇ ਪਿਤਾ ਜੀ ਵੀ ਗੁਰੂ, ਦਾਦਾ ਜੀ ਵੀ ਗੁਰੂ, ਪੜਦਾਦਾ ਜੀ ਵੀ ਗੁਰੂ, ਉਹਨਾਂ ਦਾ ਭਾਈ ਜਿਹੜਾ ਸੀ, ਉਹਨਾਂ ਦਾ ਭਾਈ ਉਹ ਵੀ ਗੁਰੂ ਸਨ ਤੇ ਉਹਨਾਂ ਦੇ ਜਿਹੜੇ ਭਤੀਜੇ ਸਨ ਉਹ ਵੀ ਗੁਰੂ ਸਨ। ਦੱਸੋ ਜੀ।
ਇਹ ਕਿਵੇਂ ਹੋ ਸਕਦਾ?
ਇਹ ਲਾਓ ਦਿਮਾਗ ਜੀ, ਕੌਣ ਗੁਰਸਿੱਖ ਬੀਬੀ ਹੈ ਜੀ ਉਹ? ਤੇ ਜਿਨ੍ਹਾਂ ਨੂੰ ਪਤਾ ਵੀ ਕਮੈਂਟ ਰਾਹੀਂ ਜਵਾਬ ਦਿਓ ਤੇ ਵੀਡੀਓ ਕਰੋ ਚਲਦੇ ਚਲਦੇ ਸ਼ੇਅਰ।
ਹੋ ਸਕਦਾ ਕਿਸੇ ਗੁਰੂ ਦੀ ਸੁਪਤਨੀ ਹੋਵੇ।
ਸੁਪਤਨੀ ਵੀ ਹੋ ਸਕਦੀ ਹੈ ਜਾਂ ਸੁਪੁੱਤਰੀ ਵੀ ਹੋ ਸਕਦੀ ਹੈ। ਇਹ ਤੁਸੀਂ ਦੇਖੋ ਕੀ ਹੈ, ਮੈਂ ਕਿਉਂ ਐਕਸਪਲੇਨ ਕਰਾਂ।
ਜਿਸ ਟਾਈਪ ਨਾਲ ਤੁਸੀਂ ਸੁਪੁੱਤਰੀ ਬੋਲਿਆ, ਪੱਕਾ ਸੁਪੁੱਤਰੀ ਹੋਊ।
ਅੱਛਾ ਚਲੋ ਫਿਰ ਕਿਹਨਾਂ ਦੀ ਸੁਪੁੱਤਰੀ? ਸੋਚੋ ਕਿ ਦੇਖੋ ਉਹਨਾਂ ਦੇ ਪਿਤਾ ਜੀ ਵੀ ਗੁਰੂ, ਦਾਦਾ ਜੀ ਵੀ ਗੁਰੂ, ਪੜਦਾਦਾ ਜੀ ਵੀ ਗੁਰੂ, ਇਹ ਤਿੰਨ ਰਿਸ਼ਤੇਦਾਰੀ ਇਕੱਠੇ। ਪਹਿਲਾਂ ਤਾਂ ਆਪ ਪਿੱਛੋਂ ਅਗਰ ਆਓਗੇ ਨਾ ਫਿਰ ਸਮਝ ਜਾਓਗੇ। ਸੋਚੋ, ਦਿਮਾਗ ਲਗਾਓ। ਮੈਂ ਕਿੰਨਾ ਵੱਡਾ ਹਿੰਟ ਦਿੱਤਾ ਹੈ, ਸਮਝ ਗਏ?
ਸਮਝ ਗਿਆ। ਇਸ ਸਵਾਲ ਦਾ ਜਵਾਬ ਹੈ ਜੀ ਬੀਬੀ ਵੀਰੋ ਜੀ।
ਬੀਬੀ ਵੀਰੋ ਜੀ?
ਹਾਂਜੀ।
ਓਕੇ, ਐਕਸਪਲੇਨ ਕਰੋ ਕਿ ਬੀਬੀ ਵੀਰੋ ਜੀ ਕਿਵੇਂ। ਦੇਖੋ ਮੈਂ ਕੀ ਕਿਹਾ, ਪਿਤਾ ਜੀ ਗੁਰੂ, ਦਾਦਾ ਗੁਰੂ, ਪੜਦਾਦਾ ਗੁਰੂ।
ਦਾਦਾ ਵੀ ਗੁਰੂ,
ਹੁਣ ਦੱਸੋ ਬੀਬੀ ਵੀਰੋ ਜੀ ਕੌਣ ਨੇ, ਪਹਿਲੇ ਦੱਸੋ।
ਬੀਬੀ ਵੀਰੋ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੁਪੁੱਤਰੀ ਸਨ।
ਗੁਰੂ ਹਰਗੋਬਿੰਦ ਸਾਹਿਬ ਜੀ ਸੁਪੁੱਤਰੀ, ਠੀਕ ਹੈ। ਤੇ ਉਹਨਾਂ ਦੇ ਪਿਤਾ ਜੀ ਗੁਰੂ ਹੋ ਗਏ, ਠੀਕ ਹੈ। ਅੱਗੇ?
ਦਾਦਾ ਜੀ ਗੁਰੂ ਅਰਜਨ ਸਾਹਿਬ ਜੀ।
ਠੀਕ ਹੈ। ਪੜਦਾਦਾ ਜੀ?
ਗੁਰੂ ਰਾਮਦਾਸ।
ਗੁਰੂ ਰਾਮਦਾਸ ਜੀ। ਤੇ ਭਾਈ?
ਗੁਰੂ ਤੇਗ ਬਹਾਦਰ ਸਾਹਿਬ ਜੀ।
ਭਤੀਜੇ?
ਗੁਰੂ ਗੋਬਿੰਦ ਸਿੰਘ ਜੀ।
ਭਤੀਜੇ ਗੁਰੂ ਗੋਬਿੰਦ ਸਿੰਘ ਜੀ ਵੀ ਲੱਗਦੇ ਨੇ ਤੇ ਭਤੀਜੇ ਗੁਰੂ ਹਰਰਾਏ ਸਾਹਿਬ ਜੀ ਲੱਗਦੇ ਨੇ, ਤੇ ਭਤੀਜੇ ਤੋਂ ਬਾਅਦ ਜੋ ਰਿਸ਼ਤੇਦਾਰੀ ਬਣਦੀ ਹੈ, ਮੈਨੂੰ ਉਹਦਾ ਨਾਮ ਨਹੀਂ ਪਤਾ, ਉਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ।
ਹਾਂਜੀ।
ਠੀਕ ਹੈ। ਸੋ ਕਿੰਨੀ ਰਿਸ਼ਤੇਦਾਰੀ ਹੋ ਗਈ ਬੀਬੀ ਵੀਰੋ ਜੀ ਦੀ। ਸੋ ਕਿੱਦਾਂ ਲੱਗਾ ਤੁਹਾਨੂੰ, ਆਪ ਨੂੰ ਕਿੱਦਾਂ ਲੱਗਿਆ?
ਕਾਫੀ ਵਧੀਆ ਲੱਗਿਆ। ਮੇਰੇ ਕਾਫੀ ਪੁਰਾਣੇ ਸਵਾਲ ਸੀ, ਉਹ ਫਿਰ ਤੋਂ ਯਾਦ ਆਏ ਮੈਨੂੰ।
ਰਿਵੀਜ਼ਨ ਜਿਹਨੂੰ ਆਪਾਂ ਕਹਿੰਦੇ ਹੋਈ ਹੈ ਨਾ, ਤੇ ਸਿੱਖਣ ਨੂੰ ਮਿਲਦਾ ਹੈ?
ਹਾਂਜੀ, ਕਾਫੀ ਕੁਝ ਮਿਲਦਾ ਵੈਸੇ।
ਤੋ ਪਿਆਰਿਓ, ਜੇ ਤੁਹਾਨੂੰ
ਅਸੀਂ ਵੀ ਸਿੱਖਦੇ ਹਾਂ, ਤੁਹਾਨੂੰ ਵੀ ਸਿਖਾਉਂਦੇ ਹਾਂ।
ਹਾਂ ਬਈ, ਅਸੀਂ ਸਿੱਖ ਰਹੇ।
ਜੇ ਕੋਈ ਕਮੀ ਪੇਸ਼ੀ ਲੱਗੀ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।
ਜੀ, ਅਸੀਂ ਦੇਖੋ ਸਟੂਡੈਂਟ ਆ, ਅਸੀਂ ਦੋਨੋਂ ਹੀ ਅਸੀਂ ਸਿੱਖਦੇ ਹਾਂ। ਮੈਂ ਤਾਂ ਹਮੇਸ਼ਾ ਮੇਰੀ ਵੀਡੀਓ ਜਿਹੜੇ ਦੇਖਦੇ ਨੇ ਹਮੇਸ਼ਾ ਕਹਿੰਦਾ ਆ ਰਿਹਾ ਕਿ ਬਈ ਮੈਂ ਤਾਂ ਸਟੂਡੈਂਟ ਹਾਂ, ਮੈਂ ਸਿੱਖ ਰਿਹਾ। ਤੇ ਮੈਂ ਆਪਣੇ ਬੇਟੇ ਨੂੰ, ਮੇਰਾ ਬੇਟਾ ਹੈ ਜੀ, ਤੇ ਮੈਂ ਇਹਨੂੰ ਵੀ ਇਹ ਸਿਖਾ ਰਿਹਾ ਕਿ ਪੁੱਤ, ਆਪਣੇ ਆਪ ਨੂੰ ਸਟੂਡੈਂਟ ਹੀ ਸਮਝਿਓ, ਇਹ ਨਾ ਸਮਝੋ ਕਿ ਮੈਂ ਬਹੁਤ ਵੱਡਾ ਬਣ ਗਿਆ। ਹਮੇਸ਼ਾ ਇਹ ਕਹੋ ਕਿ ਮੈਂ ਤਾਂ ਸਿੱਖ ਰਿਹਾ, ਜਿੰਨਾ ਕੁ ਸਿੱਖਦਾ ਓਨਾ ਆਪ ਸਾਰਿਆਂ ਨਾਲ ਸਾਂਝਾ ਕਰ ਦੇਣਾ। ਕਮੀ ਪੇਸ਼ੀ ਹੋਣੀ ਸੁਭਾਵਿਕ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਜੇ ਕੋਈ ਕਮੀ ਪੇਸ਼ੀ ਲੱਗੇ ਸਾਨੂੰ ਦੱਸਿਓ, ਅਸੀਂ ਸੁਧਾਰ ਕਰਾਂਗੇ। ਅੱਜ ਦੀ ਵੀਡੀਓ ਸਿਰਫ ਇੰਨਾ ਹੀ, ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।